ਯਾਰ, ਸਾਨੂੰ ਨਾ ਸਿਖਾ, ਮੇਰੀ ਸੁਣੋ ਗੱਲ।
ਫਿਰ ਸਰ, ਸਾਨੂੰ ਵੀ ਨਾ ਸਿਖਾਓ।
ਕਾਨੂੰਨ ਨਾ ਸਿਖਾ ਤੈਨੂੰ ਮੈਂ।
MLA ਸਾਹਿਬ, ਸਾਨੂੰ ਵੀ ਨਾ ਸਿਖਾਓ ਤੁਸੀਂ, ਸਾਨੂੰ ਕਾਨੂੰਨ ਨਹੀਂ ਤੁਸੀਂ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ? ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ।
ਕੋਈ ਨਹੀਂ ਮੇਰਾ।
ਸੋਸ਼ਲ ਮੀਡੀਆ ਤੇ ਆ SHO ਦੇ ਬਹੁਤ ਹੀ ਜ਼ਿਆਦਾ ਚਰਚੇ ਹੋ ਰਹੇ ਨੇ। ਹਰ ਕੋਈ ਇਸ ਦੀਆਂ ਤਾਰੀਫਾਂ ਕਰ ਰਿਹਾ ਹੈ ਤੇ ਕਹਿ ਰਿਹਾ ਹੈ, ਇਹ ਆ ਦਬੰਗ ਪੁਲਿਸ ਅਫਸਰ। ਅਸਲ ਵਿੱਚ ਹੁੰਦਾ ਕੀ ਹੈ, ਇਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ MLA ਨਾਲ ਗੱਲ ਕਰਦੇ ਪਏ ਹੁੰਦੇ ਆ। MLA ਇਹਨਾਂ ਨੂੰ ਕਹਿੰਦਾ ਹੈ ਕਿ ਮੇਰੇ ਬੰਦੇ ਛੱਡ ਦਿਓ ਜੋ ਤੁਸੀਂ ਚਾਈਨਾ ਡੋਰ ਦੇ ਵੇਚਣ ਕਰਕੇ ਕਾਬੂ ਕੀਤੇ ਆ। ਪਰ ਇਹ MLA ਨੂੰ ਕਹਿੰਦਾ ਹੈ, ਬਈ ਮੈਂ ਇਹ ਕੰਮ ਨਹੀਂ ਕਰਨਾ, ਮੈਂ ਤੁਹਾਡੇ ਬੰਦੇ ਨਹੀਂ ਛੱਡਾਂਗਾ, ਜੋ ਗਲਤ ਆ ਗਲਤ ਆ। ਸੋ ਕੁੱਲ ਮਿਲਾ ਕੇ ਇਹ SHO MLA ਦੀ ਗੱਲ ਨਹੀਂ ਮੰਨਦਾ ਤੇ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਦਾ ਹੈ। ਸੋ ਹਰ ਕੋਈ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਸ਼ੇਅਰ ਕਰ ਰਿਹਾ ਹੈ ਤੇ ਲੋਕ ਇਸ SHO ਤੋਂ ਬਹੁਤ ਹੀ ਜ਼ਿਆਦਾ ਖੁਸ਼ ਨੇ। ਪਰ ਯਾਰ, ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ ਕੁਝ ਹੋਰ ਹੀ ਹੈ। ਦਰਅਸਲ ਵਿੱਚ ਇਹ ਵੀਡੀਓ ਅਸਲੀ ਨਹੀਂ ਆ। ਇਹ ਵੀਡੀਓ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਬਣਾਈ ਗਈ ਹੈ ਕਿ ਅੱਜ ਕੱਲ ਕੀ ਹਾਲਾਤ ਆ, ਕਿਵੇਂ ਪੁਲਿਸ ਤੇ ਵੀ ਮੰਤਰੀਆਂ ਦਾ ਪ੍ਰੈਸ਼ਰ ਹੁੰਦਾ ਹੈ। ਇਸ ਕਰਕੇ ਜਿਹੜੇ ਚੰਗੇ ਅਫਸਰ ਹੁੰਦੇ ਆ, ਉਹ ਵੀ ਸਹੀ ਕੰਮ ਨਹੀਂ ਕਰ ਪਾਉਂਦੇ। ਤੇ ਨਾਲੇ ਇਸ ਵੀਡੀਓ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਚਾਈਨਾ ਡੋਰ ਦਾ ਕਿੰਨਾ ਨੁਕਸਾਨ ਆ। ਸੋ ਇੱਕ ਸਮਾਜ ਨੂੰ ਸੇਧ ਦੇਣ ਵਾਸਤੇ ਇਹ ਵੀਡੀਓ ਬਣਾਈ ਗਈ ਸੀ, ਜੋ ਲੋਕ ਬਹੁਤ ਹੀ ਜ਼ਿਆਦਾ ਪਸੰਦ ਕਰ ਰਹੇ ਨੇ, ਖਾਸ ਕਰਕੇ SHO ਸਾਹਿਬ ਦੇ ਕੰਮ ਨੂੰ। ਸੋ ਲੋਕ ਕਹਿ ਰਹੇ ਨੇ ਵੀ SHO ਹੋਣ ਤਾਂ ਇਵੇਂ ਦੇ, ਪੁਲਿਸ ਅਫਸਰ ਹੋਣ ਤਾਂ ਇਵੇਂ ਦੇ। ਸੋ ਤੁਸੀਂ ਵੀ ਇਸ ਪਿਆਰੀ ਜਿਹੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।